ਜਦੋਂ ਕਿਤੇ ਸਿੰਘ ਜ਼ਿਆਦਾ ਇਕੱਠੇ ਹੋਣ ਲੱਗਦੇ ਨੇ, ਜਦੋਂ ਪਤਾ ਲੱਗ ਗਿਆ ਸਿੰਘਾਂ ਦੀਆਂ ਜ਼ਮੀਰਾਂ ਜਾਗ ਚੁੱਕੀਆਂ ਨੇ, ਸਿੰਘ ਜੇ ਸੌ ਸਿੰਘ ਵੀ ਕਿਤੇ ਪਾਸੇ ਇਕੱਠਾ ਹੋ ਕੇ ਆਪਦੇ ਹੱਕ ਲਈ ਜੇ ਬੋਲ ਪੈਂਦਾ ਤਾਂ ਉਦੋਂ ਨਾਲ ਦੀ ਨਾਲ ਜਿਹੜੀਆਂ ਸਮੇਂ ਦੀਆਂ ਸਰਕਾਰਾਂ ਹੁੰਦੀਆਂ ਅਤੇ ਜਿਹੜੀਆਂ ਹੋਰ ਅਦਰ ਪਾਰਟੀਆਂ ਹੁੰਦੀਆਂ, ਸਾਰੀਆਂ ਇਕਜੁੱਟ ਹੋ ਜਾਂਦੀਆਂ ਕਿ ਇਹਨਾਂ ਨੂੰ ਆਪਾਂ ਇਕੱਠੇ ਨਾ ਹੋਣ ਦਈਏ। ਜੇ ਇਹ ਸਿੰਘ ਇਕੱਠੇ ਹੋ ਗਏ, ਇਹ ਗੁਰੂ ਦੀਆਂ ਲਾਡਲਾ ਫੌਜੀਆਂ ਲਾਡਲੀਆਂ ਫੌਜਾਂ, ਇਹ ਜਦੋਂ ਇਹ ਇਕੱਠੀਆਂ ਹੋ ਗਈਆਂ ਤਾਂ ਆਪਣਾ ਕਾਰਜਕਾਲ ਆਪਣੇ ਹੱਥੋਂ ਜਾਊ। ਇਹ ਇਹਨਾਂ ਨੂੰ ਨਾਲ ਦੀ ਨਾਲ ਸਮੇਂ ਦੀਆਂ ਸਰਕਾਰਾਂ ਨੂੰ ਘਬਰਾਹਟ ਪੈਣੀ ਹੈ ਜਿਹੜੀ ਸ਼ੁਰੂ ਹੋ ਜਾਂਦੀ ਹੈ। ਚਾਹੇ ਆਪਾਂ ਪਿਛਲਾ ਸਮਾਂ ਲਾ ਲਈਏ, ਗੁਰੂ ਗੋਬਿੰਦ ਸਿੰਘ ਜੀ ਵੇਲੇ ਦਾ ਸਮਾਂ ਲਾ ਲਈਏ, ਅਤੇ ਹੁਣ ਤੱਕ ਤੁਸੀਂ ਦੇਖਦੇ ਆ ਰਹੇ ਹੋ ਕਿ ਜਦੋਂ ਜਦੋਂ ਵੀ ਸਿੱਖ ਇਕੱਠੇ ਹੋਏ ਨੇ, ਉਦੋਂ ਸਮੇਂ ਦੀਆਂ ਸਰਕਾਰਾਂ ਨੂੰ ਹਮੇਸ਼ਾ ਘਬਰਾਹਟ ਰਹੀ ਹੈ ਕਿ ਸਿੰਘ ਇਕੱਠੇ ਹੋ ਗਏ ਤਾਂ ਆਪਦਾ ਹੱਕ ਮੰਗਣਗੇ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਜੇਕਰ ਕੋਈ ਖੁੱਲ੍ਹ ਕੇ ਹਮਾਇਤ ਕਰਦਾ, ਉਹਨਾਂ ਦੀ ਸਪੋਰਟ ਕਰਦਾ, ਕਿ ਤੁਸੀਂ ਉਹਨਾਂ ਦੀ ਗਲਤੀ ਦੱਸੋ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਗਲਤੀ ਕੀ ਹੈ, ਉਹਨਾਂ ਦੇ ਸਾਥੀਆਂ ਦੀ ਗਲਤੀ ਕੀ ਹੈ, ਤਾਂ ਜਿਹੜਾ ਇਹਨਾਂ ਦੀ ਹਮਾਇਤ ਕਰਦਾ, ਇਹਨਾਂ ਦੇ ਸੰਬੋਧਨ ਦੇ ਵਿੱਚ ਜਿਹੜਾ ਬੋਲਦਾ, ਉਹਦੇ 'ਤੇ ਨਾਲ ਦੀ ਨਾਲ ਝੂਠਾ ਪਰਚਾ ਸਰਕਾਰਾਂ ਵੱਲੋਂ ਪਾ ਦਿੱਤਾ ਜਾਂਦਾ ਹੈ ਕਿ ਇਹ ਇੱਕ ਅੱਤਵਾਦੀ ਦਾ ਸਾਥ ਦਿੰਦੇ ਨੇ, ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰਨ ਨੂੰ ਫਿਰਦਾ। ਸਾਡੇ ਲੋਕਾਂ ਦੀਆਂ ਜ਼ਮੀਰਾਂ ਮਰ ਚੁੱਕੀਆਂ ਨੇ। ਵਿੱਚ ਬਹੁਤ ਸਾਰੇ, ਕਹਿਣਾ ਨਹੀਂ ਚਾਹੀਦਾ ਪਰ ਗੱਲ ਸਹੀ ਆ, ਸੱਚੀ ਆ, ਕੌੜੀ ਜ਼ਰੂਰ ਲੱਗੂਗੀ, ਵਿੱਚ ਬਹੁਤ ਸਾਰੇ ਨਿਹੰਗ ਸਿੰਘ ਨੇ ਜਾਂ ਲਾ ਲਓ ਸਿੰਘ ਨੇ ਜਿਨ੍ਹਾਂ ਦੀਆਂ ਜ਼ਮੀਰਾਂ ਮਰ ਚੁੱਕੀਆਂ ਨੇ, ਜਿਹੜੇ ਇਹਨਾਂ ਮੰਤਰੀਆਂ ਦੇ ਨਾਲ, ਵੱਡੇ ਵੱਡੇ ਮੰਤਰੀਆਂ ਦੇ ਨਾਲ ਜਿਹੜਾ ਹੈਲੋ ਹਾਏ ਰੱਖਦੇ ਨੇ, ਪੈਰ ਤਾਂ ਉਹਨਾਂ ਦੇ ਪੈਰ ਚੱਟਣ ਤੱਕ ਜਾਂਦੇ ਨੇ, ਕਿ ਪੈਰੀਂ ਹੱਥ ਲਾਉਣ ਤੱਕ ਜਾਂਦੇ ਨੇ ਕਿ ਭਈ ਆ ਬਸ ਅਸੀਂ ਤਾਂ ਪਤਾ ਨਹੀਂ ਕਿਵੇਂ ਬਾਹਲੇ ਵੱਡੇ ਕਿਸੇ ਨੂੰ ਮਿਲ ਚੁੱਕੇ ਹੁੰਦੇ ਹਾਂ, ਕਿ ਬਾਹਲੇ ਵੱਡੇ ਕਿਸੇ ਮਹਾਨ ਸੰਤ ਨੂੰ ਅਸੀਂ ਮਿਲ ਚੁੱਕੇ ਹੁੰਦੇ ਹਾਂ। ਇਸ ਤਰ੍ਹਾਂ ਦੀਆਂ ਗੱਲਾਂ ਇਹਨਾਂ ਕੋਲ ਜਾ ਕੇ ਕਰਨ ਲੱਗ ਜਾਂਦੇ ਨੇ, ਖੁਸ਼ ਹੋਣ ਲੱਗ ਜਾਂਦੇ ਨੇ। ਅਤੇ ਇਹਨਾਂ ਨੂੰ ਜਦੋਂ ਮਿਲਦੇ ਨੇ, ਇਹਨਾਂ ਨੂੰ ਖੁੱਲ੍ਹ ਕੇ ਸਵਾਲ ਨਹੀਂ ਪੁੱਛਦੇ ਕਿ ਤੁਸੀਂ ਸਾਡੇ ਸਿੰਘਾਂ ਦੇ ਨਾਲ ਕਿਉਂ ਧੱਕਾ ਕਰਦੇ ਹੋ। ਜੇਲ੍ਹਾਂ ਦੇ ਵਿੱਚ ਚੈੱਕ ਕਰ ਲਓ ਤਾਂ ਸਿੰਘ ਹੀ ਬੈਠੇ ਨੇ ਸਭ ਤੋਂ ਜ਼ਿਆਦਾ। ਹੋਰ ਤਾਂ ਜਿਹੜੇ ਮਾੜੇ ਮੋਟੇ ਹੋਰ ਕੇਸਾਂ ਵਾਲੇ ਹੋਣਗੇ, ਪਰ ਜਿਹੜੇ ਸਹੀ ਆਪਾਂ ਲਾ ਲਈਏ ਆਪਦੇ ਹਿੱਕ 'ਤੇ ਜ਼ੋਰ 'ਤੇ ਜਿਨ੍ਹਾਂ ਦੀਆਂ ਜ਼ਮੀਰਾਂ ਜਾਗਦੀਆਂ ਸੀ, ਜਿਹੜੇ ਪੰਜਾਬ ਦੇ ਲਈ ਕੁਝ ਕਰਨਾ ਚਾਹੁੰਦੇ ਸੀ, ਅਤੇ ਸਮੇਂ ਦੀਆਂ ਸਰਕਾਰਾਂ ਨੂੰ ਜਿਹੜੀ ਘਬਰਾਹਟ ਰਹੀ ਹੈ, ਤਾਂ ਸਭ ਤੋਂ ਵੱਧ ਆ ਜਿਹੜੇ ਤੁਸੀਂ ਦੇਖਦੇ ਹੋ ਜੇਲ੍ਹਾਂ ਦੇ ਵਿੱਚ ਹਮੇਸ਼ਾ ਸਿੰਘ ਹੀ ਬੰਦ ਰਹਿੰਦੇ ਨੇ। ਹੋਰ ਸਮੇਂ-ਸਮੇਂ 'ਤੇ ਜਿਹੜੇ ਹੋਰ ਬਲਾਤਕਾਰੀ ਜਿਹੜੇ ਹੈਗੇ ਨੇ, ਜਿਨ੍ਹਾਂ ਨੂੰ ਵਾਰ-ਵਾਰ ਪੈਰੋਲ ਦਿੱਤੀ ਜਾਂਦੀ ਹੈ, ਚਾਹੇ ਰਾਮ ਰਹੀਮ ਹੈ, ਚਾਹੇ ਆਸਾਰਾਮ ਆ, ਹੋਰ ਜਿਹੜੇ ਹੈਗੇ ਨੇ ਜਿਨ੍ਹਾਂ ਨੂੰ ਸਮੇਂ-ਸਮੇਂ 'ਤੇ ਪੈਰੋਲ ਦਿੱਤੀ ਜਾਂਦੀ ਹੈ। ਅਤੇ ਹੁਣ ਆਹ ਪਾਸਟਰਾਂ ਦਾ ਜਿਹੜਾ ਲਾ ਲਓ ਤੁਸੀਂ, ਬਜਿੰਦਰ ਸਿੰਘ ਅੰਦਰ ਗਿਆ, ਇਹਨੂੰ ਵੀ ਸਮੇਂ-ਸਮੇਂ ਦੇ ਨਾਲ ਇਹਨੂੰ ਵੀ ਪੈਰੋਲ ਆ ਜਿਹੜੀ ਦਿੱਤੀ ਜਾਊਗੀ।
ਪਰ ਮੇਨ ਗੱਲ ਇੱਥੇ ਆ ਜਾਂਦੀ ਹੈ ਕਿ ਜਦੋਂ ਸਿੰਘਾਂ ਨੂੰ ਪਰੋਲ ਨਹੀਂ ਦਿੱਤੀ ਜਾਂਦੀ, ਜਗਤਾਰ ਸਿੰਘ ਹਵਾਰਾ, ਰਾਜੋਆਣਾ ਨੂੰ, ਇਹਨਾਂ ਨੂੰ ਪਰੋਲ ਕਿਉਂ ਨਹੀਂ ਦਿੱਤੀ ਜਾਂਦੀ? ਕਿ ਜਿਹੜੇ ਐ ਮੰਨ ਲਓ ਜਿੰਨੀ ਇਹਨਾਂ ਨੂੰ ਸਜ਼ਾ ਦੇਣੀ ਸੀ, ਜਿੰਨੀ ਇਹਨਾਂ ਦੀ ਸਜ਼ਾ ਸੀ, ਉਸ ਤੋਂ ਦੁੱਗਣੀ ਸਜ਼ਾ ਉਹ ਭੁਗਤ ਚੁੱਕੇ ਆ, ਪਰ ਅੱਜ ਤੱਕ ਇੱਕ ਵਾਰ ਵੀ ਕਿਉਂ ਇਹਨਾਂ ਨੂੰ ਪਰੋਲ ਨਹੀਂ ਦਿੱਤੀ ਜਾਂਦੀ ਚੰਗੀ ਤਰ੍ਹਾਂ? ਕਿਉਂ ਇਹਨਾਂ ਤੋਂ ਘਬਰਾਹਟ ਰਹਿੰਦੀ ਹੈ ਕਿ ਜੇਕਰ ਇਹ ਬਾਹਰ ਆ ਗਏ ਜਾਂ ਇਹਨਾਂ ਨੂੰ ਅਸੀਂ ਛੱਡ ਦਿੱਤਾ ਕਿ ਸਾਨੂੰ ਹੀ ਨਾ ਕਦੇ ਉਡਾ ਦੇਣ? ਹਮੇਸ਼ਾ ਇਹਨਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਜਿਹੜੀ ਹਮੇਸ਼ਾ ਦਿਮਾਗ ਦੇ ਵਿੱਚ ਇਹਨਾਂ ਦੇ ਫਿੱਟ ਰਹਿੰਦੀ ਆ। ਚਾਹੇ ਆਪਾਂ ਇੱਥੇ ਇੰਦਰਾ ਗਾਂਧੀ ਦੀ ਗੱਲ ਲਾ ਲਈਏ, ਇੰਦਰਾ ਗਾਂਧੀ ਨੂੰ ਪਤਾ ਲੱਗ ਚੁੱਕਿਆ ਸੀ, ਇੰਦਰਾ ਗਾਂਧੀ ਨੂੰ ਇਹ ਅਹਿਸਾਸ ਆਪਦੇ ਅੰਦਰ ਹੋ ਚੁੱਕਿਆ ਸੀ ਕਿ ਮੈਂ ਗਲਤ ਥਾਂ 'ਤੇ ਪੰਗਾ ਲੈ ਲਿਆ। ਇੰਦਰਾ ਗਾਂਧੀ ਨੂੰ ਇਤਿਹਾਸ ਪਤਾ ਸੀ ਸਿੱਖਾਂ ਦਾ, ਪਰ ਗਲਤੀ ਕਰ ਲਈ, ਉਹ ਮਾਫੀ ਨਹੀਂ ਆਪਦੀ ਆਕੜ ਦੇ ਵਿੱਚ ਮੰਗ ਸਕੀ। ਪਰ ਉਹਨੂੰ ਪਤਾ ਲੱਗ ਚੁੱਕਿਆ ਸੀ, ਇਹ ਅਹਿਸਾਸ ਹੋ ਚੁੱਕਿਆ ਸੀ ਕਿ ਸਿੰਘ ਮੈਨੂੰ ਚਾਹੇ ਅੱਜ ਉਡਾ ਦੇਣ, ਚਾਹੇ ਦਸ ਦਿਨਾਂ ਨੂੰ ਉਡਾ ਦੇਣ, ਚਾਹੇ ਛੇ ਮਹੀਨਿਆਂ ਨੂੰ ਉਡਾ ਦੇਣ, ਚਾਹੇ ਇੱਕ ਸਾਲ ਨੂੰ ਉਡਾ ਦੇਣ, ਕਿ ਮੈਨੂੰ ਸਿੱਖਾਂ ਨੇ ਖਤਮ ਕਰ ਦੇਣਾ। ਕਿ ਇਹਨਾਂ ਨੇ ਜਦੋਂ ਅਬਦਾਲੀ ਵਰਗੇ ਨਹੀਂ ਛੱਡੇ, ਇਹਨਾਂ ਨੇ ਜਦੋਂ ਮੱਸਾ ਰੰਗੜ ਵਰਗੇ ਨਹੀਂ ਛੱਡੇ ਜਿਨ੍ਹਾਂ ਦੇ ਗਲੇ ਲਾਤੇ, ਕਿ ਇਹ ਉਹ ਗੁਰੂ ਦੀਆਂ ਲਾਡਲੀਆਂ ਫੌਜਾਂ ਨੇ, ਇਹ ਬਦਲਾ ਜ਼ਰੂਰ ਲੈਂਦੇ ਨੇ। ਇੰਦਰਾ ਗਾਂਧੀ ਨੂੰ ਇਹ ਅਹਿਸਾਸ ਹੋ ਚੁੱਕਿਆ ਸੀ, ਡਰਦੀ ਮਾਰੀ ਜਾਂ ਲਾ ਲਓ ਆਪਦੇ ਅੰਦਰ ਇੱਕ ਡਰ ਰੱਖੀ ਬੈਠੀ ਸੀ ਅਤੇ ਹੰਕਾਰ ਵੀ ਰੱਖੀ ਬੈਠੀ ਸੀ, ਮੈਂ ਮਾਫੀ ਨਹੀਂ ਮੰਗ ਸਕਦੀ। ਅਤੇ ਇੰਦਰਾ ਗਾਂਧੀ ਨੂੰ ਪਤਾ ਸੀ ਬਸ ਮੈਨੂੰ ਜਦੋਂ ਵੀ ਇਹ ਕਿ ਮੈਨੂੰ ਖਤਮ ਕਰ ਦੇਣਗੇ, ਜਦੋਂ ਇਹਨਾਂ ਦੇ ਹੱਥ, ਜਦੋਂ ਇਹਨਾਂ ਨੂੰ ਸਮਾਂ ਲੱਗਿਆ, ਜਦੋਂ ਟਾਈਮ ਲੱਗਿਆ, ਤਿਆਰੀ ਇਹ ਨਾਲ ਦੀ ਨਾਲ ਸ਼ੁਰੂ ਕਰ ਦਿੰਦੇ ਨੇ। ਇਹੀ ਗੱਲ ਸਮੇਂ ਦੀਆਂ ਸਰਕਾਰਾਂ ਨੂੰ ਰਹਿੰਦੀ ਹੈ, ਚਾਹੇ ਅੱਜ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਭਗਵੰਤ ਮਾਨ ਦੀ ਹੈ। ਭਗਵੰਤ ਮਾਨ ਵੀ ਇਸ ਸਮੇਂ ਜਿਹੜਾ ਵੋਟਾਂ ਤੋਂ ਪਹਿਲਾਂ ਕਹਿੰਦਾ ਸੀ, ਭਾਈ ਜਗਤਾਰ ਸਿੰਘ ਹਵਾਰਾ ਨੂੰ ਬਾਹਰ ਕਿਉਂ ਨਹੀਂ ਕੱਢਦੇ, ਰਾਜੋਆਣਾ ਨੂੰ ਬਾਹਰ ਕਿਉਂ ਨਹੀਂ ਕੱਢਦੇ, ਜਿਹੜੇ ਸਾਡੇ ਬੰਦੀ ਸਿੰਘ ਅੰਦਰ ਬੈਠੇ ਨੇ ਉਹਨਾਂ ਨੂੰ ਬਾਹਰ ਕਿਉਂ ਨਹੀਂ ਕੱਢਦੇ? ਪਰ ਸਾਡੇ ਪਰ ਅਫਸੋਸ ਵਾਲੀ ਗੱਲ ਤਾਂ ਜਿਹੜੀ ਇੱਥੇ ਉਹ ਹੈਗੀ ਆ, ਸਾਡੇ ਸਿੰਘਾਂ ਦੀਆਂ ਜਿਹੜੀਆਂ ਜ਼ਮੀਰਾਂ ਮਰੀਆਂ ਹੋਈਆਂ ਨੇ, ਜਿਹੜੇ ਵਾਰ-ਵਾਰ ਇਹਨਾਂ ਦੀਆਂ ਗੱਲਾਂ ਦੇ ਵਿੱਚ ਆ ਜਾਂਦੇ ਨੇ, ਜਿਹੜੇ ਇਹਨਾਂ ਦੇ ਨਾਲ ਖੁੱਲ੍ਹ ਕੇ ਗੱਲਬਾਤ ਨਹੀਂ ਕਰਦੇ, ਖੁੱਲ੍ਹ ਕੇ ਡਿਬੇਟ ਇਹਨਾਂ ਦੇ ਨਾਲ ਨਹੀਂ ਕਰਦੇ। ਕਿ ਤੁਹਾਡੇ ਵੋਟਾਂ ਤੋਂ ਪਹਿਲਾਂ ਹੋਰ ਗੱਲਾਂ ਹੁੰਦੀਆਂ ਨੇ, ਵੋਟਾਂ ਤੋਂ ਜਦੋਂ ਬਾਅਦ ਜਦੋਂ ਤੁਹਾਡੇ ਕੋਲੇ ਕੁਰਸੀ ਆ ਜਾਂਦੀ ਹੈ, ਤੁਹਾਡਾ ਨਸ਼ਾ ਕਿਉਂ ਤੁਹਾਡਾ ਦਿਮਾਗ ਜਿਹੜਾ ਖਰਾਬ ਹੋ ਜਾਂਦਾ ਕਿ ਵੋਟਾਂ ਤੋਂ ਪਹਿਲਾਂ ਤੁਸੀਂ ਸਾਡੇ ਬੰਦੀ ਸਿੰਘਾਂ ਦੀ ਗੱਲ ਤੁਸੀਂ ਕਰਨੀ ਕਰਨੀ ਹੁੰਦੀ ਹੈ। ਜਦੋਂ ਜਿਹੜੀ ਸਰਕਾਰ ਦੇ ਵਿੱਚ ਜਦੋਂ ਪਤਾ ਲੱਗ ਗਿਆ ਇੱਕ ਸਿੰਘ ਜਾਗ ਚੁੱਕਿਆ ਕਿ ਉਹ ਸਾਰਿਆਂ ਦੀਆਂ ਜ਼ਮੀਰਾਂ ਜਗਾਊਗਾ, ਹਰ ਇੱਕ ਨੂੰ ਗੁਰੂ ਦਾ ਸਿੰਘ ਬਣਾਊਗਾ, ਮਾਵਾਂ ਦੇ ਪੁੱਤ ਨਸ਼ੇ ਤੋਂ ਛਡਾਊਗਾ, ਹਰ ਇੱਕ ਨੂੰ ਨਸ਼ੇ ਆ ਜਿਹੜੇ ਨਸ਼ੇ ਤੋਂ ਜਿਹੜਾ ਦੂਰ ਕਰੂਗਾ ਅਤੇ ਆਪਦੇ ਹੱਕਾਂ ਦੇ ਲਈ ਲੋਕਾਂ ਨੂੰ ਤਿਆਰ ਕਰੂਗਾ ਕਿ ਸਾਨੂੰ ਸਾਡਾ ਹੱਕ ਆ ਜਿਹੜਾ ਉਹ ਚਾਹੀਦਾ, ਕਿ ਗੁਰੂ ਦੀਆਂ ਲਾਡਲਾਂ ਲਾਡਲੀਆਂ ਫੌਜਾਂ ਦੇ ਵਿੱਚ ਤਿਆਰ ਕਰੂਗਾ। ਇਹ ਸਮੇਂ ਦੀ ਸਰਕਾਰ ਨੂੰ ਨਾਲ ਦੀ ਨਾਲ ਘਬਰਾਹਟ ਹੋਣੀ ਸ਼ੁਰੂ ਹੋ ਜਾਂਦੀ ਹੈ। ਇਹ ਨਾਲ ਦੀ ਨਾਲ ਇਕੱਠੇ ਹੋ ਜਾਂਦੇ ਨੇ ਸਾਰੀਆਂ ਪਾਰਟੀਆਂ ਕਿ ਆਓ ਜਿਹੜੀਆਂ ਆਪਾਂ ਇੱਕ ਦੂਜੇ ਨੂੰ ਗਾਲਾਂ ਗੂਲਾਂ ਕੱਢਦੇ ਰਹਿੰਦੇ ਹਾਂ, ਉਹ ਛੱਡ ਪਰੋ, ਉਹ ਪਰੇ ਛੱਡ ਦਿਓ ਇੱਕ ਵਾਰ, ਕਿ ਹੁਣ ਇਹ ਭਾਈ ਗੁਰੂ ਦੀਆਂ ਲਾਡਲੀਆਂ ਫੌਜਾਂ ਇਕੱਠੀਆਂ ਹੋ ਜਾ ਰਹੀਆਂ, ਇਹਨਾਂ ਦੀ ਜ਼ਮੀਰ ਨਾ ਜਾਗ ਜਾਵੇ ਅਤੇ ਆਪਣਾ ਨੂੰ ਆਪਣਾ ਕਾਰਜਕਾਲ ਆਪਣੇ ਤੋਂ ਨਾ ਖੋਹ ਲਵੇ ਅਤੇ ਆਪਣੀ ਛੁੱਟੀ ਨਾ ਕਰ ਦੇਣ। ਆਪਾਂ ਇਹਨਾਂ ਦਾ ਨਿਬੇੜਾ ਕਰੀਏ, ਇਹਨਾਂ ਨੂੰ ਜੇਲ੍ਹਾਂ 'ਚ ਸੁੱਟੀਏ, ਇਹਨਾਂ 'ਤੇ ਐਨ ਐਸ ਏ ਲਾਈਏ, ਇਹਨਾਂ ਨੂੰ ਬਾਹਰ ਦੇ ਵਿੱਚ ਮਤਲਬ ਬਾਹਰ ਨਾ ਆਉਣ ਦਈਏ ਆਪਾਂ ਇਹਨਾਂ ਨੂੰ, ਕਿ ਇਹਨਾਂ ਨੂੰ ਬਿਲਕੁਲ ਆਪਾਂ ਖਤਮ ਕਰ ਦਈਏ। ਇਹ ਸਮੇਂ ਦੀਆਂ ਸਰਕਾਰਾਂ ਨੂੰ ਟਾਈਮ ਟਾਈਮ 'ਤੇ ਜਿਹੜੀ ਘਬਰਾਹਟ ਹੁੰਦੀ ਰਹਿੰਦੀ ਹੈ ਅਤੇ ਭਗਵੰਤ ਮਾਨ ਦਾ ਜਵਾਬ ਇਹਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਦੇਣਗੇ। ਜਾਗਦੀਆਂ ਜ਼ਮੀਰਾਂ ਹਜੇ ਵੀ ਲੋਕ ਉੱਠ ਖੜਨਗੇ, ਇਹ ਸਿੱਖ ਉੱਠਣਗੇ ਦੋ ਹਜ਼ਾਰ ਸਤਾਈ ਦੇ ਵਿੱਚ। ਜਿਵੇਂ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਜਿਵੇਂ ਲੋਕਾਂ ਨੇ ਬਹੁਤ ਵੱਡੀ ਲੀਡ ਦੇ ਨਾਲ ਜਿਵੇਂ ਜਿਤਾਇਆ ਸੀ, ਆਸ ਆ ਲੋਕਾਂ ਨੂੰ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਲਈ ਐਂ ਹੀ ਫੁੱਲ ਸਪੋਰਟ ਕਰਨਗੇ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਜਿਹੜੀ ਉਹਨਾਂ ਦੀ ਟੀਮ ਨਾਲ ਖੜ੍ਹੀ ਹੋਊਗੀ, ਉਹਨਾਂ ਨੂੰ ਜਿਤਾਉਣ ਦੇ ਵਿੱਚ ਪੂਰੀ ਕੋਸ਼ਿਸ਼ ਕਰਨਗੇ ਪੰਜਾਬ ਦੇ ਲੋਕ। ਪੰਜਾਬ ਦੇ ਲੋਕ ਬਹੁਤ ਜ਼ਿਆਦਾ ਅੱਕੇ ਹੋਏ ਨੇ, ਪਤਾ ਲੱਗ ਚੁੱਕਿਆ ਕਿ ਜਿਹੜਾ ਨਸ਼ਾ ਇਹ ਕੋਈ ਵੀ ਸਰਕਾਰ ਆ ਜਿਹੜੀ ਖਤਮ ਨਹੀਂ ਕਰ ਸਕਦੀ, ਕਿਉਂਕਿ ਤੀਹ ਪਰਸੈਂਟ ਆ ਕਹਿ ਦਈਏ ਕਿ ਆਪਾਂ ਜਿਹੜੀਆਂ ਸਰਕਾਰਾਂ ਨੇ ਉਹ ਨਸ਼ੇ ਦੇ ਜਿਹੜੇ ਵੱਡੇ ਸਮਗਲਰ ਬੈਠੇ ਨੇ ਉਹਨਾਂ ਦੇ ਸਿਰੋਂ ਚੱਲਦੀ ਹੈ, ਕਿ ਨਸ਼ਾ ਇਹ ਕਦੇ ਸਰਕਾਰਾਂ ਨਹੀਂ ਬੰਦ ਕਰ ਸਕਦੀਆਂ ਜੇ ਇੱਕ ਸਿੱਖ ਰਾਜ ਬਣੂਗਾ। ਇਹ ਕਹਿ ਦਿੰਦੇ ਆ ਜਿਹੜੇ ਹੁਣ ਜਿਵੇਂ ਬਾਹਲੇ ਵੱਡੇ ਆਪਦੇ ਆਪ ਨੂੰ ਗੁਰੂ ਦੇ ਸਿੱਖ ਕਹਾਉਂਦੇ ਨੇ, ਜਿਹੜੇ ਨਕਲੀ ਦਸਤਾਰਾਂ ਸਿਰ 'ਤੇ ਬੰਨ੍ਹੀ ਬੈਠੇ ਨੇ, ਨਕਲੀ ਚਿਹਰੇ ਬਣੀ ਬੈਠੇ ਨੇ, ਇੱਕ ਦਸਤਾਰਾਂ ਬੰਨ੍ਹ ਕੇ ਸਿੱਖਾਂ ਦੇ ਵਿੱਚ ਆ ਕੇ, ਸਰਦਾਰਾਂ ਦੇ ਵਿੱਚ ਆ ਕੇ ਜਿਹੜੇ ਆਪਦਾ ਇੱਕ ਮਨ ਲੱਗਦਾ ਕਿ ਅਸੀਂ ਇਹਨਾਂ ਦਾ ਦਿਲ ਜਿੱਤ ਲਵਾਂਗੇ, ਉਹ ਖੁੱਲ੍ਹੇ ਦਿਲ ਦੇ ਹੁੰਦੇ ਨੇ ਅਤੇ ਵੋਟਾਂ ਵੀ ਖੁੱਲ੍ਹ ਕੇ ਪਾ ਦਿੰਦੇ ਨੇ। ਅਤੇ ਦੋ ਹਜ਼ਾਰ ਸਤਾਈ ਦੇ ਵਿੱਚ ਭਗਵੰਤ ਮਾਨ ਨੂੰ ਇਸ ਦਾ ਜਵਾਬ ਦੇਣਗੇ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਫੁੱਲ ਸਪੋਰਟ ਹੋਊਗੀ ਅਤੇ ਬਹੁਤ ਲੀਡ ਦੇ ਵੱਡੀ ਲੀਡ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਜਿਤਾਉਣਗੇ। ਵੀ ਪਤਾ ਲੱਗ ਚੁੱਕਿਆ ਕਿ ਨਸ਼ਾ ਨਹੀਂ ਕੋਈ ਸਰਕਾਰ ਖਤਮ ਕਰ ਸਕਦੀ। ਜੇ ਮਾਵਾਂ ਦੇ ਪੁੱਤ ਬਚਾਉਣੇ ਆ ਤਾਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਸਪੋਰਟ ਕਰਨੀ ਪਊਗੀ।